ਉਹੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿੰਨੇ ਚਾਹਾਂ ਤੇ ਜਰਤ ਹੋਵੇ ਨਾ ਤਾਂ ਗੈਜ ਗੱਲ ਕਰੀ ਦੀ ਹੁੰਦੀ ਹੈ ਸਿੱਧਾ ਹਿੱਕ 'ਚ ਵੱਜੀ ਲੰਗਾ ਠੀਕ ਹੈ ਜੇ ਤੁਹਾਡੀ ਜਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤੇ ਤੁਹਾਡੇ ਕੋਲ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ ਸਾਰੀ ਪੁਲਿਸ ਨੇ ਤੇ ਤੁਹਾਡੇ ਕੋਲ ਫੜਿਆ ਨਹੀਂ ਗਿਆ ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਪਿਆਂ ਨੂੰ ਹਰਿਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਆਈ ਨਹੀਂ ਅਸੀਂ ਡਰਦੇ ਜਦੋਂ ਸ਼ਸਤਰਮ ਨੇ ਪਹਿਲਾਂ ਇੰਨੀ ਹੱਥ ਚਿੱਟੀ ਸੀ ਨਾ ਕਿ ਘਰਾਂ ਦੀਆਂ ਧੀਆਂ ਪੈਣਾ ਮਾਵਾਂ ਨੂੰ ਕੈਨ ਲੱਗੇ ਸੀ ਪੁਲਿਸ ਵਾਲੇ ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜਾਂ ਵਾਲੇ ਮੁੰਡੇ ਸੀ ਜਿਵੇਂ ਕਿ ਭਾਈ ਚਿੰਦਾ ਜੀ ਸੀ ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਕੰਨ ਜਿਨ੍ਹਾਂ ਨੂੰ ਸੰਘਿਆੜਾ ਬਲਮਾਸ਼ ਤੱਕ ਕਹਿ ਕੇ ਕਾਲਜ ਚ ਉਹਨਾਂ ਦੀ ਇੱਕ ਨਾਮ ਪਾਇਆ ਗਿਆ ਸੀ ਮੁੰਡਿਆਂ ਨੇ ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ ਐਵੇਂ ਜੀਆਂ ਹਰ ਕਿਸ ਦਾ ਨਾਂ ਕਰੋ ਕਿਸੇ ਦੀ ਧੀ ਭੈਣ ਕਿਸੇ ਦੀ ਮਾਂ ਦੀ ਦਿੱਸਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ ਕਿ ਉਹ ਤੁਹਾਡੇ ਸਾਰੀ ਉਮਰ ਦਾ ਖਤ ਪੈ ਜਾਵੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਾਰੇ ਨੇਤਰਾਂ ਵੀ ਆ ਸਾਰੇ ਪੁਲਸਾਂ ਦੇ ਸਭ ਦੇ ਜਵਾਬਗਾਰ ਸੱਟ ਹੈ ਠੀਕ ਹੈ ਤੁਸੀਂ ਕੱਲੇ ਪੰਜਾਬ ਤੱਕ ਸੀਮਤੋਂ ਅਸੀਂ ਸਾਰੀ ਦੁਨੀਆ 'ਚ ਹੀ ਐ ਜੇ ਇੰਨਾ ਚੀਜ਼ਾਂ ਪਿਆ ਕੇ ਸਾਨੂੰ ਸਾਰੀਆਂ ਤੁਹਾਡੀਆਂ ਰਿਸ਼ਤੇਦਾਰੀਆਂ ਸਭ ਪੁਲਿਸ ਦੀਆਂ ਸਭ ਲੀਡਰਸ਼ਿਪ ਦੀਆਂ ਪਤਾ ਹੈ ਨਿਯਾਜ਼ ਨਾ ਕਰੋ ਨਿਯਾਜ਼ ਕਰੋਗੇ ਤਾਂ ਅਸੀਂ ਵੀ ਨਿਯਾਜ਼ ਕਰਾਂਗੇ ਜੇ ਅਸੀਂ ਨਿਯਾਜ਼ ਕਰਨ ਤੇ ਆ ਜੀ ਹਰ ਰੋਜ਼ ਇੱਕ ਬੰਦਾ ਮਾਰਾ ਸਕਦੇ ਆ ਮਨ 'ਚ ਵਹਿਮ ਨਾ ਰੱਖਿਓ ਕਹੇ ਕਦੇ ਕਿਸੇ ਬੰਦੇ ਨੂੰ ਨਿਯਾਜ਼ ਨਹੀਂ ਮਰਾਇਆ ਆਲਦੀਆਂ ਦੁਸ਼ਮਣੀਆਂ ਨਿਵੇੜੀਆਂ ਇੱਕ ਥੋਕ ਕੇ ਨਿਵੇੜੀਆਂ ਕੋਈ ਕੋਈ ਸਾਧ ਬੰਦਾ ਨਹੀਂ ਮਾਰਿਆ ਦੁਨੀਆ ਕੋਈ ਕਿਸੇ ਨੂੰ ਸਾਧ ਬਣਾਈ ਜਾਵੇ ਕੀ ਦਾ ਮਰਜੀ ਬੈਕਗ੍ਰਾਉਂਡ ਚੈੱਕ ਲਿਆ ਜ ਜਿਹਨੂੰ ਮੈਂ ਪੜਾਇਆ ਉਹ ਦੇਖ ਲਿਆ ਜੀ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ ਅਸੀਂ ਇੰਨਾ ਕ ਮੋਹ ਰੱਖਦੇ ਹਾਂ ਜੀ ਆਪਣੀ ਮਿੱਟੀ ਨਾਲ ਸਾਨੂੰ ਮੋਹ ਤੋੜਨਾ ਨਾ ਕਰੋ ਸਾਡੀ ਮਿੱਟੀ ਤੋਂ